ਤਸਵੀਰਾਂ ਤੁਹਾਨੂੰ ludhiana ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਇਹਨਾਂ ਲੁਟੇਰਿਆਂ ਨੂੰ ਬਿਲਕੁਲ ਵੀ ਖੌਫ ਨਹੀਂ ਹੈ ਪੁਲਿਸ ਪ੍ਰਸ਼ਾਸਨ ਦਾ। ਜੀ ਹਾਂ, ਇਸ ਸੀਸੀਟੀਵੀ ਫੁਟੇਜ ਨੂੰ ਦੇਖ ਕੇ ਤਾਂ ਅਜਿਹਾ ਹੀ ਲੱਗ ਰਿਹਾ ਹੈ ਕਿਵੇਂ ਇੱਕ ਦੁਕਾਨ ਦੇ ਵਿੱਚ ਛੇ ਲੁਟੇਰੇ ਆਉਂਦੇ ਨੇ, ਲੁੱਟ ਕਰਦੇ ਨੇ ਅਤੇ ਫਰਾਰ ਹੋ ਜਾਂਦੇ ਨੇ। ਇਹ ਸਾਰੀ ਸੀਸੀਟੀਵੀ ਫੁਟੇਜ ਕੁਝ ਇਸੇ ਵਾਰਦਾਤ ਨੂੰ ਬਿਆਨ ਕਰ ਰਹੀ ਹੈ। ludhiana ਦੇ ਥਾਣਾ ਜੀਵਨ ਨਗਰ ਦੇ ਵਿੱਚ ਬਾਈਕ ਤੇ ਸਵਾਰ ਛੇ ਲੁਟੇਰੇ ਆਉਂਦੇ ਨੇ, ਮੂੰਹ ਇਹਨਾਂ ਦਾ ਢਕਿਆ ਹੁੰਦਾ ਹੈ, ਪਿਸਤੌਲ ਤਾਣਦੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਡਰਾਉਂਦੇ ਨੇ, ਧਮਕਾਉਂਦੇ ਨੇ ਅਤੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਨੌ ਤੋਂ ਗਿਆਰਾਂ ਹੋ ਜਾਂਦੇ ਨੇ। ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਦੁਕਾਨ ਬੰਦ ਕਰਨ ਵਾਲਾ ਹੀ ਹੁੰਦਾ ਹੈ ਕਿ ਸਟਾਕ ਚੈੱਕ ਕਰਨ ਦੇ ਲਈ ਪਿੱਛੇ ਚਲਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਪੰਜ ਤੋਂ ਛੇ ਲੁਟੇਰੇ ਆਉਂਦੇ ਨੇ, ਉਹਨਾਂ ਦੇ ਮੂੰਹ ਢੱਕੇ ਹੁੰਦੇ ਨੇ ਅਤੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਅਤੇ ਪਿਸਟਲ ਵੀ ਹੁੰਦੀ ਹੈ। ਲੁਟੇਰੇ ਗੱਲੇ ਦੇ ਵਿੱਚੋਂ ਪੈਸੇ ਲੁੱਟਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਅਤੇ ਉਹ ਗਾਲਾਂ ਵੀ ਕੱਢਦੇ ਨੇ। ਜਲਦਬਾਜ਼ੀ ਦੇ ਵਿੱਚ ਇਹ ਲੁਟੇਰੇ ਸਿਰਫ ਪੰਜ ਸੱਤ ਹਜ਼ਾਰ ਹੀ ਲੁੱਟ ਕੇ ਲੈ ਜਾ ਪਾਉਂਦੇ ਨੇ, ਜਦਕਿ ਥੋੜੀ ਹੋਰ ਦੇਰੀ ਹੋ ਜਾਂਦੀ ਤਾਂ ਇਹ ਪੰਜਾਹ ਤੋਂ ਸੱਤਰ ਹਜ਼ਾਰ ਰੁਪਏ ਲੁੱਟ ਕੇ ਉੱਥੋਂ ਫਰਾਰ ਹੋ ਸਕਦੇ ਸੀ, ਲੇਕਿਨ ਜਲਦਬਾਜ਼ੀ ਦੇ ਵਿੱਚ ਇਹ ਚਾਰ ਪੰਜ ਹਜ਼ਾਰ ਹੀ ਲੈ ਪਾਉਂਦੇ ਨੇ। ਘਟਨਾ ਦੇ ਤੁਰੰਤ ਬਾਅਦ ਹੀ ਪੁਲਿਸ ਚੌਂਕੀ ਜੀਵਨ ਨਗਰ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ। ਘਟਨਾ ਸਥਾਨ ਤੇ ਪਹੁੰਚ ਕੇ ਪੁਲਿਸ ਨੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤਸਵੀਰਾਂ ਤੁਹਾਨੂੰ ludhiana ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਇਹਨਾਂ ਲੁਟੇਰਿਆਂ ਨੂੰ ਬਿਲਕੁਲ ਵੀ ਖੌਫ ਨਹੀਂ ਹੈ ਪੁਲਿਸ ਪ੍ਰਸ਼ਾਸਨ ਦਾ। ਜੀ ਹਾਂ, ਇਸ ਸੀਸੀਟੀਵੀ ਫੁਟੇਜ ਨੂੰ ਦੇਖ ਕੇ ਤਾਂ ਅਜਿਹਾ ਹੀ ਲੱਗ ਰਿਹਾ ਹੈ ਕਿਵੇਂ ਇੱਕ ਦੁਕਾਨ ਦੇ ਵਿੱਚ ਛੇ ਲੁਟੇਰੇ ਆਉਂਦੇ ਨੇ, ਲੁੱਟ ਕਰਦੇ ਨੇ ਅਤੇ ਫਰਾਰ ਹੋ ਜਾਂਦੇ ਨੇ। ਇਹ ਸਾਰੀ ਸੀਸੀਟੀਵੀ ਫੁਟੇਜ ਕੁਝ ਇਸੇ ਵਾਰਦਾਤ ਨੂੰ ਬਿਆਨ ਕਰ ਰਹੀ ਹੈ। ludhiana ਦੇ ਥਾਣਾ ਜੀਵਨ ਨਗਰ ਦੇ ਵਿੱਚ ਬਾਈਕ ਤੇ ਸਵਾਰ ਛੇ ਲੁਟੇਰੇ ਆਉਂਦੇ ਨੇ, ਮੂੰਹ ਇਹਨਾਂ ਦਾ ਢਕਿਆ ਹੁੰਦਾ ਹੈ, ਪਿਸਤੌਲ ਤਾਣਦੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਡਰਾਉਂਦੇ ਨੇ, ਧਮਕਾਉਂਦੇ ਨੇ ਅਤੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਨੌ ਤੋਂ ਗਿਆਰਾਂ ਹੋ ਜਾਂਦੇ ਨੇ। ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਦੁਕਾਨ ਬੰਦ ਕਰਨ ਵਾਲਾ ਹੀ ਹੁੰਦਾ ਹੈ ਕਿ ਸਟਾਕ ਚੈੱਕ ਕਰਨ ਦੇ ਲਈ ਪਿੱਛੇ ਚਲਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਪੰਜ ਤੋਂ ਛੇ ਲੁਟੇਰੇ ਆਉਂਦੇ ਨੇ, ਉਹਨਾਂ ਦੇ ਮੂੰਹ ਢੱਕੇ ਹੁੰਦੇ ਨੇ ਅਤੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਅਤੇ ਪਿਸਟਲ ਵੀ ਹੁੰਦੀ ਹੈ। ਲੁਟੇਰੇ ਗੱਲੇ ਦੇ ਵਿੱਚੋਂ ਪੈਸੇ ਲੁੱਟਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਅਤੇ ਉਹ ਗਾਲਾਂ ਵੀ ਕੱਢਦੇ ਨੇ। ਜਲਦਬਾਜ਼ੀ ਦੇ ਵਿੱਚ ਇਹ ਲੁਟੇਰੇ ਸਿਰਫ ਪੰਜ ਸੱਤ ਹਜ਼ਾਰ ਹੀ ਲੁੱਟ ਕੇ ਲੈ ਜਾ ਪਾਉਂਦੇ ਨੇ, ਜਦਕਿ ਥੋੜੀ ਹੋਰ ਦੇਰੀ ਹੋ ਜਾਂਦੀ ਤਾਂ ਇਹ ਪੰਜਾਹ ਤੋਂ ਸੱਤਰ ਹਜ਼ਾਰ ਰੁਪਏ ਲੁੱਟ ਕੇ ਉੱਥੋਂ ਫਰਾਰ ਹੋ ਸਕਦੇ ਸੀ, ਲੇਕਿਨ ਜਲਦਬਾਜ਼ੀ ਦੇ ਵਿੱਚ ਇਹ ਚਾਰ ਪੰਜ ਹਜ਼ਾਰ ਹੀ ਲੈ ਪਾਉਂਦੇ ਨੇ। ਘਟਨਾ ਦੇ ਤੁਰੰਤ ਬਾਅਦ ਹੀ ਪੁਲਿਸ ਚੌਂਕੀ ਜੀਵਨ ਨਗਰ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ। ਘਟਨਾ ਸਥਾਨ ਤੇ ਪਹੁੰਚ ਕੇ ਪੁਲਿਸ ਨੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ।